ਸ਼ੈਮਰੌਕ ਇੰਟਰਨੈਸ਼ਨਲ ਸਕੂਲ ਦੀਨਾਨਗਰ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਆਪਣਾ ਨਵਾਂ ਸੈਸ਼ਨ ਸ਼ੁਰੂ ਕੀਤਾ। ਇਸ ਦਿਨ ਸਕੂਲ ਵਿਦਿਆਰਥੀਆਂ, ਮਾਪਿਆਂ, ਅਧਿਆਪਕਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਸਫਲਤਾ ਅਤੇ ਤੰਦਰੁਸਤੀ ਲਈ ਆਸ਼ੀਰਵਾਦ ਲੈਣ ਲਈ ਸਕੂਲ ਦੇ ਵਿਹੜੇ ਵਿੱਚ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਇਆ ਗਿਆ। ਸਾਰੇ ਵਿਦਿਆਰਥੀਆਂ ਨੇ ਸ਼ਰਧਾ ਅਤੇ ਸਹੀ ਅਨੁਸ਼ਾਸਨ ਨਾਲ ਪਾਠ ਵਿੱਚ ਹਿੱਸਾ ਲਿਆ ਅਤੇ ਵਿਦਿਆਰਥੀਆਂ ਨੇ ਪਾਠ ਤੋਂ ਬਾਅਦ ਗੁਰਬਾਣੀ ਸ਼ਬਦ ਦਾ ਜਾਪ ਵੀ ਕੀਤਾ। ਅਰਦਾਸ ਤੋਂ ਬਾਅਦ ਵਿਦਿਆਰਥੀਆਂ ਵਿੱਚ ਦੇਗ ਅਤੇ ਲੰਗਰ ਵੀ ਵੰਡਿਆ ਗਿਆ। ਆਓ ਦੇਖਦੇ ਹਾਂ ਰਜੇਸ਼ ਅਲੂਣਾ ਦੀ ਇਹ ਪੂਰੀ ਰਿਪੋਰਟ, KRT News Network.
ਸਤਿ ਸ਼੍ਰੀ ਅਕਾਲ ਜੀ। ਮੈਂ ਸਤਪਾਲ ਅਤਰੀ, ਸ਼ੈਮਰੋਕ ਇੰਟਰਨੈਸ਼ਨਲ ਸਕੂਲ ਦੀਨਾਨਗਰ ਦਾ ਪ੍ਰਿੰਸੀਪਲ। ਅੱਜ ਸ਼ੈਮਰੋਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਅਸੀਂ ਨਵੇਂ ਸੈਸ਼ਨ, ਯਾਨੀ ਕਿ ਦੋ ਹਜ਼ਾਰ ਪੱਚੀ-ਛੱਬੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਲਈ ਅਸੀਂ ਅੱਜ ਸ਼ੈਮਰੋਕ ਇੰਟਰਨੈਸ਼ਨਲ ਸਕੂਲ ਦੇ ਵਿੱਚ ਪਰਮਾਤਮਾ ਦੀਆਂ ਬਲੇਸਿੰਗਸ ਦੇ ਨਾਲ, ਉਸ ਪ- ਪਰਮ ਪਿਤਾ ਪਰਮੇਸ਼ਵਰ ਦੀਆਂ ਦੁਆਵਾਂ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਇਹ ਨਵਾਂ ਸੈਸ਼ਨ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਸਾਰੇ ਪੇਰੈਂਟਸ ਸਾਹਿਬਾਨ ਦਾ, ਆਪਣੇ ਸਟਾਫ ਦਾ ਔਰ ਆਪਣੀ ਮੈਨੇਜਮੈਂਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਪਿਛਲਾ ਸਾਲ ਅਸੀਂ ਪਿਛਲਾ ਸੈਸ਼ਨ ਖਤਮ ਕੀਤਾ, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੀ ਮਿਹਨਤ ਦੇ ਨਾਲ ਬੱਚਿਆਂ ਨੂੰ ਹ- ਬਹੁਪੱਖੀ ਬਹੁਮੁਖੀ ਵਿਕਾਸ ਕਰਨ ਦੇ ਵਿੱਚ ਉਹਨਾਂ ਨੇ ਬੱਚਿਆਂ ਦੀ ਹੈਲਪ ਕੀਤੀ ਹੈ ਔਰ ਹਰ ਇੱਕ ਬੱਚੇ ਨੇ ਆਪਣੀ ਆਪਣੀ ਸਪੀਡ ਦੇ ਨਾਲ ਜਿਹੜੀ ਹੈਗੀ ਹੈ ਆਪਣੀ ਲਾਈਫ ਦੇ ਵਿੱਚ ਇੰਪਰੂਵਮੈਂਟ ਕੀਤੀ ਹੈ। ਅੱਜ ਅਸੀਂ ਅ, ਆਪਣੀ ਸੰਸਥਾ ਦੇ ਵਿੱਚ ਪਰਮਪਿਤਾ ਪਰਮਾਤਮਾ ਦੀ, ਪਰਮੇਸ਼ਵਰ ਦੀ, ਵਾਹਿਗੁਰੂ ਜੀ ਦੀ ਆਸ਼ੀਰਵਾਦ ਦੇ ਨਾਲ ਆਪਣਾ ਨਵਾਂ ਸੈਸ਼ਨ ਸ਼ੁਰੂ ਕਰਨ ਜਾ ਰਹੇ ਹਾਂ ਔਰ ਮੈਨੂੰ ਬਹੁਤ ਉਹ- ਉਹ ਉਮੀਦ ਹੈ ਔਰ ਵਿਸ਼ਵਾਸ ਹੈ ਕਿ ਸਾਡਾ ਜਿਹੜਾ ਇਹ ਵਾਲਾ ਸੈਸ਼ਨ ਹੈ, ਇਹ ਪਿਛਲੇ ਸੈਸ਼ਨ ਤੋਂ ਬਹੁਤ ਬਹੁਤ ਬਿਹਤਰ ਹੋਏਗਾ, ਕਿਉਂਕਿ ਅ, ਸ- ਜਿਸ ਚੀਜ਼ ਦੀ ਸ਼ੁਰੂਆਤ, ਜਿਸ ਕੰਮ ਦੀ ਸ਼ੁਰੂਆਤ ਅ, ਉਸ ਮਾਲਿਕ ਦੀ, ਵਾਹਿਗੁਰੂ ਦੀ ਅ, ਅਰਦਾਸ ਨਾਲ ਤੇ ਉਹਦੇ ਆਸ਼ੀਰਵਾਦ ਨਾਲ ਕੀਤੀ ਜਾਂਦੀ ਹੈ, ਉਹ ਹਮੇਸ਼ਾ ਹੀ ਸੰਪੂਰਨ ਹੁੰਦਾ ਹੈ ਔਰ ਅ, ਚੰਗੇ ਨਤੀਜਿਆਂ ਨਾਲ ਸੰਪੂਰਨ ਹੁੰਦਾ ਹੈ।